ਜੈ ਰਾਧੇ ਰਾਧੇ, ਸ਼੍ਰੀ ਰਾਧੇ।
ਭਗਵਾਨ ਸ਼੍ਰੀ ਕ੍ਰਿਸ਼ਨ ਦਾ ਅੱਜ ਜਨਮ ਦਿਹਾੜਾ ਦੁਨੀਆ ਦਾ ਕੋਈ ਐਸਾ ਮੁਲਕ ਨਹੀਂ ਜਿੱਥੇ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਨਹੀਂ ਜਾ ਰਿਹਾ। ਕਰਮਸ਼ੀਲ ਹੋਣ ਦੀ ਜੋ ਸਾਨੂੰ ਸਿੱਖਿਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਦਿੱਤੀ, ਕਰਮ ਕਰਨ ਦਾ ਜੋ ਸੰਦੇਸ਼ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਦਿੱਤਾ, ਉਹ ਸਾਡੇ ਜੀਵਨ ਨੂੰ ਅੱਗੇ ਲਿਜਾਣ ਦੇ ਵਿੱਚ, ਮੇਰੇ ਸਮਾਜ ਨੂੰ, ਮੇਰੇ ਦੇਸ਼ ਨੂੰ ਅੱਗੇ ਲਿਜਾਣ 'ਚ ਹਮੇਸ਼ਾ ਸਾਡਾ ਸਹਾਈ ਸਿੱਧ ਹੋ ਰਿਹਾ। ਸੋ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਜਿੰਨੇ ਪਿਆਰ ਔਰ ਸਤਿਕਾਰ ਦੇ ਨਾਲ ਸਮੂਹ, ਅੱਜ ਹੁਣ ਮੈਂ ਸ਼ਿਵ ਸ਼ਕਤੀ ਮੰਦਿਰ ਜਨਤਾ ਨਗਰ ਦੇ ਵਿੱਚ ਮੈਂ ਆਇਆ ਤਾਂ ਬਹੁਤ ਸ਼ਰਧਾ ਦੇ ਨਾਲ ਲੋਕਾਂ ਦੀਆਂ ਕਿੱਡੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਔਰ ਲੁਧਿਆਣੇ ਦਾ ਕੋਈ ਮੰਦਿਰ, ਕੋਈ ਧਾਰਮਿਕ ਸਥਾਨ ਅੱਜ ਇਸ ਸ਼ਰਧਾ ਪਰਵ ਨੂੰ ਮਨਾਉਣ 'ਚ ਵਾਂਝਾ ਨਹੀਂ ਔਰ ਸਮੂਹ ਸੰਗਤ ਉਸ ਪ੍ਰਭੂ ਦਾ ਆਸ਼ੀਰਵਾਦ ਲੈਣ ਲਈ ਆ ਰਹੀ ਆ। ਮੇਰੀ ਪ੍ਰਭੂ ਅੱਗੇ ਬੇਨਤੀ ਹੈ ਵੀ ਸਭ ਦੇ ਜੀਵਨ 'ਚ ਖੁਸ਼ਹਾਲੀ ਲੈ ਕੇ ਜਾਵੇ। ਤੁਹਾਨੂੰ ਸਾਰਿਆਂ ਨੂੰ ਇਸ ਮਹਾਨ ਪਰਵ ਦੀ ਬਹੁਤ ਬਹੁਤ ਲੱਖ ਲੱਖ ਵਧਾਈ।
ਸ਼ਹਿਰ ਦੇ ਵਿੱਚ ਵਰਿੰਦਾ ਲੁਧਿਆਣਾ ਸ਼ਹਿਰ ਦੇ ਵਿੱਚ ਵਰਿੰਦਾਵਨ ਬਣ ਚੁੱਕਿਆ।
ਦੇਖੋ, ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੇ ਉਤਸ਼ਾਹ ਦਾ ਮਾਹੌਲ ਆ। ਮੈਂ ਪਹਿਲਾਂ ਅਰਜ਼ ਕਰ ਚੁੱਕਿਆ, ਸਮੁੱਚਾ ਲੁਧਿਆਣਾ ਅੱਜ ਜਦ ਤੱਕ ਪ੍ਰਭੂ ਸ਼੍ਰੀ ਕ੍ਰਿਸ਼ਨ ਦਾ ਜਨਮ ਨਹੀਂ ਹੋ ਜਾਂਦਾ, ਉਦੋਂ ਤੱਕ ਆਪਣੇ ਪੂਰੇ ਹਰਸ਼ੋਲਾਸ ਦੇ ਨਾਲ ਇਸ ਪਰਬ ਨੂੰ ਮਨਾ ਰਿਹਾ। ਚਾਹੇ ਮੇਰੀਆਂ ਮਾਤਾਵਾਂ ਭੈਣਾਂ ਹੋਣ, ਬੱਚੇ ਹੋਣ, ਬਜ਼ੁਰਗ ਹੋਣ, ਸਭ ਇਸ ਖੁਸ਼ੀ ਦੇ ਦਿਹਾੜੇ 'ਚ ਸ਼ਰੀਕ ਨੇ।
ਜੀ ਸਰ, ਕੀ ਨਾਮ ਹੈ?
ਮੈਂ ਭੁਪਿੰਦਰ ਸ਼ਰਮਾ।
ਅੱਜ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕਿਹੜੀ ਜਗ੍ਹਾ ਹੋ ਰਿਹਾ ਜੀ?
ਅ, ਸ਼ਿਵ ਸ਼ਕਤੀ ਜਨਤਾ ਨਗਰ, ਸ਼ਿਵ ਸ਼ਕਤੀ ਮੰਦਿਰ, ਜਨਤਾ ਨਗਰ, ਗੋਲਡਨ ਪਾਰਕ ਦੇ ਕੋਲ, ਤੇ ਸਾਡੀ ਸਾਰੀ ਅ, ਟੀਮ ਖੜੀ ਆ। ਮੈਂ ਸਾਡੇ ਅਸੀਂ ਸਾਰੇ ਸੇਵਾਦਾਰ ਆ। ਤਾਂ ਪਹਿਲਾਂ ਤਾਂ ਸਾਰਿਆਂ ਨੂੰ ਜਨਮ ਅਸ਼ਟਮੀ ਬਹੁਤ ਬਹੁਤ ਵਧਾਈਆਂ। ਸਾਡੀ ਸੰਗਤ ਨੂੰ ਇੱਕੋ ਹੀ ਬੇਨਤੀ ਹੈ ਵੀ ਭਗਵਾਨ ਦਾ ਜਿਹੜਾ ਜਨਮ ਦਿਨ ਹੈ, ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾ ਰਹੇ ਨੇ, ਤੇ ਸਾਡੇ ਕੋਲ ਇੱਥੇ ਪਹੁੰਚ ਕੇ ਭਗਵਾਨ ਦੀ ਜਿਹੜੀ ਅ, ਮੰਡਲੀ ਅਸੀਂ ਬੁਲਾਈ ਹੈ ਭਜਨ ਵਾਲੀ, ਉਹਦੇ ਆ ਕੇ ਭਜਨ ਸੁਣਨ। ਤੇ ਅ, ਮੁੰਡਾ ਅਮਿਤ ਅਰੋੜਾ ਜੀ, ਅਮਿਤ ਸ਼ਰਮਾ ਹੈ ਜੀ।
ਕਿਹੜੀ ਮੰਡਲੀ ਕਿਹੜੀ ਆ?
ਅ, ਕੋਈ ਮਤਲਬ ਮ- ਮੰਡੀ ਅਹਿਮਦਗੜ੍ਹ ਕੋਈ ਕੀਤੀ ਪਾਰਟੀ। ਤੇ ਬਾਕੀ ਝਾਕੀਆਂ ਜਿਹੜੀਆਂ ਸਾਡੀਆਂ ਹੈਗੀਆਂ ਨੇ ਕੁਛ ਜੋ ਸਾ- ਸਵੇਰੇ ਅਸੀਂ ਕਰ ਚੁੱਕੇ ਹਾਂ। ਸਵੇਰੇ ਪਹਿਲਾਂ ਅਸੀਂ ਠਾਕੁਰ ਦਾ ਇਸ਼ਨਾਨ ਕਰਾਇਆ, ਛ ਛੱਪਨ ਭੋਗ ਦਾ ਉਹਨੂੰ ਲੱਗੇਗਾ, ਤੇ ਇੱਕ ਸਾਡੇ ਮਾਤਾ ਜੀ ਦੀ ਮੂਰਤੀ ਸਥਾਪਨਾ ਕੀਤੀ ਆ, ਅ, ਸ਼ੀਤਲਾ ਮਾਤਾ ਜੀ ਦੀ। ਤੇ ਸੋ ਇਸ ਕਰਕੇ ਸਾਰਿਆਂ ਨੂੰ ਵਧਾਈਆਂ।
ਉਹ ਪ੍ਰਬੰਧ ਕਿੱਦਾਂ ਦਾ ਕੀਤਾ ਗਿਆ ਜੀ ਉਰੇ?
ਪ੍ਰਬੰਧ ਤੁਹਾਡੇ ਸਾਹਮਣੇ ਜੀ, ਦੇਖੋ।
ਤੇ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕਿਵੇਂ?
ਅਸੀਂ ਸਾਡੀ ਜਿਹੜੀ ਮੈਨੇਜਮੈਂਟ ਆ ਜਿਹੜੀ ਸਾਰੀ ਜਾ ਕੇ ਅਸੀਂ ਆਪ ਜੋ ਅ, ਪ੍ਰਸ਼ਾਸਨ ਨੂੰ ਅਸੀਂ ਦੇ ਆਏ ਸੀਗੇ, ਉਹਨਾਂ ਦੀ ਮਰਜ਼ੀ ਆ ਜੀ ਉਹ ਅ, ਭੇਜਣ ਨਾ ਭੇਜਣ। ਤੇ ਸਾਡੀ ਅ, ਸਾਡੀ ਜੋ ਅ, ਜ਼ਿੰਮੇਵਾਰੀ ਹੈ, ਅਸੀਂ ਉਹ ਪੂਰੀ ਕਰ ਰਹੇ ਹਾਂ ਵੀ ਜੋ ਹਰਾਸ ਸਾਨੂੰ ਦਿੱਤੀ ਹੈ ਵੀ ਕੈਮਰੇ ਦੀ ਜਿਹੜੀ ਹੈ ਰਿਕਾਰਡਿੰਗ ਵਗੈਰਾ, ਉਹ ਸਾਰਾ ਅਸੀਂ ਇੰਤਜ਼ਾਮ ਕੀਤਾ ਹੋਇਆ।
ਇੱਥੇ ਮੁੱਖ ਤੌਰ ਤੇ ਕੌਣ ਪਹੁੰਚ ਰਹੇ ਨੇ?
ਅ, ਦੇਖੋ, ਪੋਲੀਟੀਕਲ ਬੰਦੇ ਤਕਰੀਬਨ ਸਾਰੇ ਹੀ ਨੇ। ਜੋ ਸਾਨੂੰ ਹੁਣ ਪੰਦਰਾਂ ਮਿੰਟ ਪਹਿਲਾਂ ਪਤਾ ਲੱਗਿਆ ਵੀ ਰਾਜਾ ਵੜਿੰਗ ਜੀ ਆ ਰਹੇ ਨੇ, ਐਮਪੀ ਸਾਹਿਬ, ਅ, ਹਲਕਾ ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਨੇ ਤੇ ਬੈਂਸ ਸਾਹਿਬ ਨੇ, ਹੋਰ ਜਿਹੜੇ ਉਹਨਾਂ ਨਾਲ ਕੌਂਸਲਰ ਨੇ ਸਾਡੇ ਉਹ ਵੀ ਆਉਣਗੇ, ਤੇ ਸ਼ਹਿਰ ਦੀਆਂ ਕਈ ਸੰਸਥਾ ਜਿਹੜੀਆਂ ਸਾਡੀਆਂ ਨੇ, ਹਿੰਦੂ ਨਿਆਲਾ ਪੀਠ ਤੋਂ ਹੋ ਗਏ, ਅ, ਸ਼ਿਵ ਸੈਨਾ ਵਾਲੇ ਹੋ ਗਏ, ਸਾਰੀ ਤੱਕ। ਹਾਂਜੀ, ਕਮਲਜੀਤ ਸਿੰਘ ਕੜਵਾ।
ਕੀ ਮੈਸੇਜ ਕੀ ਦੇਣਾ ਮੈਸੇਜ ਕੀ ਦੇਣਾ ਚਾਹੁੰਦੇ ਹੋ ਮਹੱਲਾ ਵਾਸੀਆਂ ਨੂੰ?
ਬੇਨਤੀ ਹੈ ਜੀ, ਸਾਡਾ ਸਾਥ ਦਿਓ। ਸਨਾਤਨ ਦਾ ਧਰ ਕੰਮ ਹੈ ਵੀ ਸਾਡੇ ਨਾਲ ਖੜੋ, ਸਾਡੇ ਇਸ ਮੰਦਿਰ ਦੀ ਦਿਨ ਰਾਤ ਚੌਗੁਣੀ ਤਰੱਕੀ ਹੋਵੇ।